ਉਹਨੂੰ ਕਹਿੰਦਾ ਮੇਰਾ ਪਾਣੀ ਤਾਂ ਮੁੱਕ ਗਿਆ ਮੈਨੂੰ ਬਾਦੂ ਚਾਹੀਦਾ ਹੂੰ 8500 ਕਿਊਸਕ ਪੀਣ ਲਈ ਚਾਹੀਦਾ ਚਲੋ ਇਰੀਗੇਸ਼ਨ ਲਈ ਚਾਹੀਦਾ ਜੋ ਵੀ ਅਸੀਂ ਕਰਦੇ ਆ ਇਹਨਾਂ ਨੇ ਇਹ ਕਿਹਾ ਕਿ ਪਿਛਲੇ ਸਮੇਂ ਚ ਜਦੋਂ ਤੋਂ ਮਾਰਚ ਤੋਂ ਇਹ ਰੌਲਾ ਚੱਲਦਾ ਰਹੇ ਹੂੰ ਇਹਨਾਂ ਨੇ 4000 ਕਿਊਸਕ ਪਾਣੀ ਛੱਡਿਆ ਬਾਦੂ ਹੂੰ ਜਿਹੜਾ ਕਿ ਹਰਿਆਣੇ ਦਾ ਨਹੀਂ ਬਣਦਾ ਜਿਹੜਾ ਕਿ ਪੰਜਾਬ ਵਾਲੀ ਸਾਈਡ ਤੋਂ ਬਣਦਾ ਤੇ ਉਹ ਕਹਿੰਦੇ ਚਲੋ ਪੀਣ ਦਾ ਸਵਾਲ ਹੈ ਹਾਲਾਂਕਿ ਇੱਕ ਡਿਬੇਟ ਇਹ ਹੋਈ ਹੈ ਫੈਕਟ ਇਹਨੇ ਜੇ ਉਹਨਾਂ ਨੇ ਕਿਹਾ ਕਿ ਹਰਿਆਣੇ ਦੀ ਪਾਪੂਲੇਸ਼ਨ 3 ਕਰੋੜ ਹੈ। ਹੂੰ। ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਇੱਕ ਪੈਮਾਨਾ ਹੈ। ਪਰਖਾਈ ਪੇਟਾ ਕਿ ਜਿਹੜੀ ਆਬਾਦੀ ਹੈ ਇੱਕ ਬੰਦੇ ਨੂੰ ਦਿਨ ਚ ਕਿੰਨਾ ਪਾਣੀ ਚਾਹੀਦਾ। ਉਹ ਕਹਿੰਦੇ ਨੇ 135 ਲੀਟਰ ਚਾਹੀਦਾ। 135 ਲੀਟਰ ਨੂੰ ਤੁਸੀਂ 3 ਕਰੋੜ ਨਾਲ ਕਰ ਲੋ ਲਗਭਗ 1700 ਕਿਊਸਕ ਪਾਣੀ ਚਾਹੀਦਾ ਹੈ ਹਰਿਆਣੇ। ਇਹਨਾਂ ਦਾ ਕਹਿਣਾ ਹੈ ਵੀ ਚਲੋ ਪਸੂ-ਪਸੂ ਵਿੱਚ ਲਾ ਕੇ ਸਾਰਾ ਕੁਝ ਵੀ ਅਸੀਂ ਤੁਹਾਨੂੰ 4000 ਕਿਊਸਕ ਛੱਡ ਰਹੇ ਹਾਂ ਬੇਨਤੀ ਲਈ ਤਾਂ ਤੁਹਾਡੀ ਕੋਈ ਦਿੱਕਤ ਹੋਣੀ ਨਹੀਂ ਚਾਹੀਦੀ। ਹੋਰ 4500 ਕਿਉਂ ਸੇ ਕਿ ਐਡੀਸ਼ਨਲ ਕਿਉਂ ਮੰਗ ਰਹੇ ਹੋ ਜਿਹੜਾ 2800 ਕਹਿੰਦੇ ਜੀ ਤੁਸੀਂ ਤੇ ਇਹਦੇ ਤੇ ਇਹਨਾਂ ਨੇ ਸਟੈਂਡ ਲੈ ਲਿਆ ਵੀ ਨਹੀਂ ਅਸੀਂ ਹੋਰ ਨਹੀਂ ਦੇਆ ਜਿਹੜਾ ਇਹ ਸਟੈਂਡ ਆ ਨਾ ਬੂੰਦ ਨਹੀਂ ਦੇਗਾ ਬੂੰਦ ਨਹੀਂ ਜਿੰਨਾ ਅਲਾਟ ਕੀਤਾ ਗਿਆ ਉਹਦੇ ਤੋਂ ਵੀ 4000 ਕਿਉਸੇਕ ਪਾਣੀ ਲਗਾਤਾਰ ਜਾਂਦਾ ਔਰ ਇਸ ਮਾਮਲੇ ਦੇ ਵਿੱਚ ਫਿਰ ਪੰਜਾਬ ਦੇ ਅਫਸਰ ਛੱਡ ਕੇ ਆ ਗਏ ਕਿ ਨਹੀਂ ਅਸੀਂ ਨਹੀਂ ਦੇਣਾ